ਪੰਜਾਬ ਪੁਲਿਸ ਲਗਾਤਾਰ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਕਰ ਰਹੀ ਹੈ। ਇਸੇ ਕੜੀ ਵਿੱਚ ਕਮਿਸ਼ਨਰੇਟ ਪੁਲਿਸ ਲੁਧਿਆਣਾ ਵੱਲੋਂ ਦਾਤ ਦੀ ਨੋਕ ਤੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ। ਕਾਰਵਾਈ ਦੌਰਾਨ ਪੁਲਿਸ ਨੇ ਇਹਨਾਂ ਕੋਲੋਂ ਸੱਤ ਮੋਟਰਸਾਈਕਲ, ਦਸ ਮੋਬਾਈਲ ਫੋਨ ਤੇ ਲੋਹੇ ਦਾ ਦਾਤ ਬਰਾਮਦ ਕੀਤਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਇਹ ਗਰੋਹ ਸ਼ਹਿਰ ਦੇ ਵਿੱਚ ਵੱਖ-ਵੱਖ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਤੇ ਕਈ ਲੋਕਾਂ ਨੂੰ ਇਸ ਗਰੋਹ ਨੇ ਆਪਣਾ ਨਿਸ਼ਾਨਾ ਬਣਾਇਆ ਸੀ ਤੇ ਪੁੱਛਗਿੱਛ ਵਿੱਚ ਕਈ ਵੱਡੀਆਂ ਵਾਰਦਾਤਾਂ ਦਾ ਖੁਲਾਸਾ ਹੋ ਸਕਦਾ ਹੈ।
ਇਹ ਲੁਧਿਆਣਾ ਕਮਿਸ਼ਨਰੇਟ ਏਰੀਆ ਦੇ ਵਿੱਚ ਪਿਛਲੇ ਡੇਢ ਤੋਂ ਲੈ ਕੇ ਦੋ ਮਹੀਨਿਆਂ ਦੇ ਵਿੱਚ ਤਕਰੀਬਨ ਦਸ ਤੋਂ ਲੈ ਕੇ ਬਾਰਾਂ ਜਿਹੜੀਆਂ ਵਾਰਦਾਤਾਂ ਹੋਈਆਂ ਨੇ ਸਨੈਚਿੰਗ ਦੀਆਂ, ਲੁੱਟਾਂ ਖੋਹਾਂ ਦੀਆਂ, ਉਸ ਦੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਪੁਲਿਸ ਸਟੇਸ਼ਨ ਸਾਹਨੇਵਾਲ ਦੀ ਟੀਮ ਗਠਿਤ ਕੀਤੀ ਗਈ ਸੀ, ਜਿਨ੍ਹਾਂ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਇਹ ਸਾਰੀਆਂ ਵਾਰਦਾਤਾਂ ਨੂੰ ਟਰੇਸ ਕਰਦੇ ਹੋਏ ਦੋ ਸਨੈਚਰਸ ਨੂੰ ਸਾਹਨੇਵਾਲ ਪੁਲਿਸ ਨੇ ਅਰੈਸਟ ਕੀਤਾ ਹੈ, ਜਿਨ੍ਹਾਂ ਦਾ ਨਾਮ ਹੈ ਸਨੀ ਕੁਮਾਰ ਪੁੱਤਰ ਪੱਪੂ ਸਿੰਘ ਅਤੇ ਅਭਿਸ਼ੇਕ ਕੁਮਾਰ ਪੁੱਤਰ ਨਿਰਪਾਲ ਸਿੰਘ, ਵਾਸੀ ਨਿਊ ਮਹਾਦੇਵ ਨਗਰ, ਕੰਗਣਵਾਲ, ਲੁਧਿਆਣਾ।
ਹੂੰ। ਨਾ ਹਿਲਾ ਯਾਰ, ਫੇਰ ਉਹੀ ਗੱਲ ਯਾਰ।
ਇਹ ਕੰਗਣਵਾਲ, ਸਾਹਨੇ ਅ, ਸਾਹਨੇਵਾਲ, ਅ, ਗਿਆਸਪੁਰਾ ਤੇ ਜਸਪਾਲ ਬਾਂਗਰ ਦੇ ਏਰੀਏ ਦੇ ਵਿੱਚ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀਗੇ। ਅ, ਕੋਈ ਵੀ ਪ੍ਰਵਾਸੀ, ਚਾਹੇ ਪੰਜਾਬੀ ਕੋਈ ਵੀ ਸੀਗਾ, ਜਿਹੜਾ ਕੋਈ ਇਕੱਲਾ ਜਾਂਦਾ ਸੀ, ਰਾਹਗੀਰ ਸੀ ਹੁੰਦਾ ਸੀਗਾ, ਉਹਨਾਂ ਤੋਂ ਹਨੇਰੇ ਦੇ ਵਿੱਚ ਦਾਤ ਦਿਖਾ ਕੇ ਅ, ਜਾਂ ਵਾਰ ਕਰਕੇ ਉਹਨਾਂ ਦੇ ਉੱਤੇ ਇਕੱਲੇ ਤੇ ਅਟੈਕ ਕਰਕੇ ਉਹਨਾਂ ਤੋਂ ਪੈਸੇ, ਨਗਦੀ, ਮੋਬਾਈਲ ਅਤੇ ਮੋਟਰਸਾਈਕਲ ਉਹਨਾਂ ਤੋਂ ਖੋਹ ਕੇ ਭੱਜ ਜਾਂਦੇ ਸੀ। ਸੋ ਅ, ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਨੂੰ ਇਹ ਮੁਕੱਦਮਾ ਨੰਬਰ ਦੋ ਸੌ ਤਰੇਹਠ ਇਹਨਾਂ ਦੇ ਉੱਤੇ ਦਰਜ ਕੀਤਾ ਗਿਆ। ਇਹਨਾਂ ਦੋਨਾਂ ਦੀ ਅਰੈਸਟ ਕੀਤੀ ਜਾ ਚੁੱਕੀ ਹੈ ਅੰਡਰ ਸੈਕਸ਼ਨ ਦੋ ਸੌ ਉਨਾਸੀ, ਤਿੰਨ ਸੌ ਉਨਾਸੀ ਬੀ ਟੂ ਦੇ ਵਿੱਚ। ਬੀ ਐਨ ਐਸ ਦੀ ਧਾਰਾਵਾਂ ਹੈਗੀਆਂ ਨੇ ਤਿੰਨ ਸੌ ਚਾਰ ਦੋ, ਤਿੰਨ ਸੌ ਅੱਠ ਪੰਜ, ਤਿੰਨ ਸੌ ਸਤਾਰਾਂ ਦੋ ਤੇ ਤਿੰਨ ਓਬਲੀਕ ਪੰਜ ਬੀ ਐਨ ਐਸ। ਸਾਹਨੇਵਾਲ ਵਿਖੇ ਮੁਕੱਦਮਾ ਦਰਜ ਕਰਕੇ ਇਹਨਾਂ ਤੋਂ ਅਰੈਸਟ ਕੀਤਾ ਜਾ ਚੁੱਕਿਆ ਹੈ। ਕੁੱਲ ਰਿਕਵਰੀ ਜਿਹੜੀ ਇਹਨਾਂ ਤੋਂ ਹੋਈ ਹੈ, ਉਹ ਹੈਗੀ ਹੈ ਸੱਤ ਮੋਟਰਸਾਈਕਲ ਵੱਖ-ਵੱਖ ਮਾਰਕੇ ਦੇ, ਦਸ ਮੋਬਾਈਲ ਫੋਨ ਤੇ ਇੱਕ ਲੋਹੇ ਦੀ ਦਾਤਰ।
ਹੂੰ।
ਅ, ਇਹ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਪਤਾ ਲੱਗੀ ਹੈ ਵੀ ਇਹਨਾਂ ਦੇ ਅ, ਲੁੱਟਾਂ ਖੋਹਾਂ ਕਰਨ ਦਾ ਕਾਰਨ ਮੇਨ ਇਹ ਸੀਗਾ ਵੀ ਇਹ ਡਰੱਗ ਐਡਿਕਟ ਸੀਗੇ।
ਹੂੰ। ਹੂੰ। ਹੂੰ।
ਨਸ਼ੇ ਅ, ਦੇ ਸੇਵਨ ਕਰਕੇ ਇਹਨਾਂ ਨੂੰ ਪੈਸਿਆਂ ਦੀ ਜਿਹੜੀ ਉਹ ਲੋੜ ਪੈਂਦੀ ਸੀਗੀ ਤੇ ਇਹ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀਗੇ। ਹਾਲਾਂਕਿ ਇਹਨਾਂ ਦੇ ਉੱਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ, ਇਹ ਨਵੇਂ ਸੀਗੇ, ਉਮਰ ਵੀ ਇਹਨਾਂ ਦੀ ਘੱਟ ਸੀਗੀ, ਪਰ ਫਿਰ ਵੀ ਇਹਨਾਂ ਨੂੰ ਹੁਣ ਫੜ ਕੇ ਇਹਨਾਂ ਦੇ ਉੱਤੇ ਐਫ ਆਈ ਆਰ ਰਜਿਸਟਰ ਕੀਤੀ ਜਾ ਚੁੱਕੀ ਹੈ ਤਾਂ ਕਿ ਇਹ ਹੋਰ ਵਾਰਦਾਤਾਂ ਨਾ ਕਰਨ ਤੇ ਨਾਲ ਹੀ ਨਾਲ ਇਹਨਾਂ ਨੂੰ ਡੀ ਐਡਿਕਸ਼ਨ ਦੇ ਵਿੱਚ, ਜਦੋਂ ਇਹਨਾਂ ਦੀ ਬੇਲ ਹੋ ਜਾਂਦੀ ਹੈ, ਬੇਲ ਆਊਟ ਹੋ ਜਾਂਦੇ ਨੇ, ਤਾਂ ਫਿਰ ਇਹਨਾਂ ਨੂੰ ਡੀ ਐਡਿਕਸ਼ਨ ਦੇ ਵਿੱਚ ਐਡਮਿਟ ਕਰਕੇ ਇਹਨਾਂ ਦਾ ਇਲਾਜ ਵੀ ਕਰਵਾਇਆ ਜਾਊ।
ਹੂੰ।
ਇਹ ਇਹ ਰਹਿਣ ਵਾਲੇ ਹੈਗੇ ਨੇ ਜੀ ਅ, ਵਾਸੀ ਮਹਾਦੇਵ ਨਗਰ, ਕੰਗਨਵਾਲ, ਲੁਧਿਆਣਾ।
ਜੀ।
ਟੋਟਲ ਜੀ ਇਹਨਾਂ ਦੀਆਂ ਬਾਰਾਂ ਵਾਰਦਾਤਾਂ ਸਾਹਮਣੇ ਆਈਆਂ ਨੇ ਜਿਹਨਾਂ ਨੂੰ ਪਹਿਲਾਂ ਕੀਤੀਆਂ ਹੋਈਆਂ। ਇੱਕ ਹੋਰ ਬੰਦਾ ਇਨਵੋਲਵਡ ਹੈ ਜਿਹੜਾ ਕਿ ਹਜੇ ਭੱਜਿਆ ਹੋਇਆ ਹੈ, ਉਹ ਵੀ ਪੁਲਿਸ ਇਨਵੈਸਟੀਗੇਸ਼ਨ ਦੌਰਾਨ ਉਹਨੂੰ ਵੀ ਫੜ ਲਊਗੀ ਤੇ ਉਹ ਵੀ ਆਪ ਜੀ ਨਾਲ ਸਾਂਝਾ ਕੀਤਾ।
ਸਰ, ਇਹ ਸਮਾਨ ਕਿੱਥੇ ਵੇਚਦੇ ਸੀ?
ਨਹੀਂ, ਵੇਚਦੇ ਨਹੀਂ ਸੀ, ਵੇਚਦੇ ਨਹੀਂ ਸੀ, ਇਹ ਖਾਂਦੇ ਸੀ। ਵੇਚਦੇ ਹੁੰਦੇ ਤਾਂ ਉਹਨਾਂ ਦੇ ਵੱਖਰਾ ਪਰਚਾ ਦਰਜ ਹੋ ਜਾਣਾ ਸੀਗਾ ਐਨਡੀਪੀਐਸ ਦਾ। ਅਜੇ ਤੱਕ ਇਹਨਾਂ ਨੇ ਜਿਹੜੀਆਂ ਬਾਰਾਂ ਵਾਰਦਾਤਾਂ ਕੀਤੀਆਂ ਸੀ, ਉਹਦੇ 'ਚ ਸੱਤ ਮੋਟਰਸਾਈਕਲ, ਦਸ ਮੋਬਾਈਲ ਫੋਨ ਤੇ ਕੈਸ਼ ਸੀਗੇ, ਜਿਹੜੇ ਇਹਨਾਂ ਤੋਂ ਰਿਕਵਰ ਕੀਤੇ ਜਾ ਚੁੱਕੇ ਨੇ। ਇਹਨਾਂ ਨੇ ਵੇਚਿਆ ਨਹੀਂ ਸੀ ਅਜੇ ਕੁਛ। ਇੱਕ ਬੰਦਾ ਹੋਰ ਜਿਹੜਾ ਹੈਗਾ ਭਗੌੜਾ ਹੈਗਾ, ਹਜੇ ਵਾਂਟਡ ਹੈ, ਉਹ ਇਹਨਾਂ ਦੇ ਨਾਲ ਹੀ ਐਸੋਸੀਏਟਡ ਸੀਗਾ। ਉਹ ਤੇ ਵੀ ਸਾਡਾ ਜਿਹੜਾ ਹੈਗਾ ਉਹ ਟਰੈਕ ਕਰ ਚੁੱਕੇ ਉਹਨੂੰ, ਉਹ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਫੜ ਲਿਆ ਜਾਊਗਾ। ਇਹ ਕੈਸ਼ ਤਕਰੀਬਨ ਬਾਰਾਂ ਤੋਂ ਪੰਦਰਾਂ ਹਜ਼ਾਰ ਦੇ ਕਰੀਬ ਇਹਨਾਂ ਨੇ ਜਿਹੜਾ ਉਹ ਲੁੱਟਿਆ ਸੀ ਵੱਖ-ਵੱਖ ਲੋਕਾਂ ਤੋਂ, ਜਿਹੜਾ ਕਿ ਕੰਜ਼ਿਊਮ ਕਰ ਚੁੱਕੇ ਨੇ, ਉਹ ਖਾ ਚੁੱਕੇ ਨੇ, ਉਹਦਾ ਨਸ਼ਾ ਨੁਸ਼ਾ ਖਰੀਦ ਕੇ ਲੈ ਚੁੱਕੇ। ਇੱਕ ਦੀ ਬਾਰਾਂ, ਇੱਕ ਦੀ ਬਾਈ ਸਾਲ ਹੈ ਤੇ ਇੱਕ ਦੀ ਛੱਬੀ ਸਾਲ। ਇਹ ਗਿਆਸਪੁਰਾ, ਅ, ਜਸਪਾਲ ਬਾਂਗਰ, ਸਾਹਨੇਵਾਲ ਤੇ ਕੰਗਨਵਾਲ ਹੈਗੇ ਤੇ ਇਹ ਪੁਰਾਣੇ ਨੇ, ਇਹਦੇ ਅ, ਕਿਸੇ ਹੋਰ ਸਟੇਟ ਤੋਂ ਨੇ। ਇੱਕ ਦਾ ਨਾਮ ਹੈਗਾ ਇਹ ਸਨੀ ਕੁਮਾਰ ਪੁੱਤਰ ਪੱਪੂ, ਅਭਿਸ਼ੇਕ ਕੁਮਾਰ ਪੁੱਤਰ ਨਿਰਪਾਲ ਸਿੰਘ। ਇਹ ਕਿਹਦੇ ਰਹਿਣ ਵਾਲੇ? ਇਹ ਪੱਕੇ ਰਿਹਾਇਸ਼ੀ ਇੱਥੇ ਦੇ ਨੇ, ਪਰ ਇਹਨਾਂ ਦੇ ਪਿ- ਪਿੱਛੋਂ ਪਿੱਛੋਂ ਇੱਕ ਬੋਰਨ ਐਂਡ ਬ੍ਰੌਟ ਅਪ ਇੱਥੇ ਦੇ ਨੇ। इनके पेरेंट्स के हैं जो वो पता करा रहे हैं पिछोकड़ कहाँ से, लेकिन ये यहीं पे बॉर्न हुए थे और यहीं के हैं।